ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਚਰਨਜੀਤ ਕੌਰ ਤੇ YouTube ਦਾ ਚੈਨਲ surkhibindi ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਕਰਦੇ ਹਾਂ Self makeup, ਤੇ ਮੈਂ ਆਪਣੇ ਮੇਕਅਪ ਕਰਕੇ ਦਿਖਾਉਂਗੀ ਤੁਹਾਨੂੰ ਕਿਵੇਂ ਆਪਾਂ ਸਕਿਨ ਨੂੰ ਪ੍ਰੈਪ ਕਰਨਾ ਹੈ। ਮੇਕਅਪ ਕਰਨ ਤੋਂ ਪਹਿਲਾਂ ਆਪਾਂ ਸਕਿਨ ਨੂੰ ਪ੍ਰੈਪ ਕਰਨਾ ਹੈ ਤੇ ਮੈਂ ਕਰ ਰਹੀ ਹਾਂ ਕਲੀਨਜ਼ਿੰਗ। ਤੇ ਫੇਸ ਦੇ ਨਾਲ ਨਾਲ ਹੀ ਆਪਾਂ ਗਰਦਨ ਦੀ ਵੀ ਕਲੀਨਜ਼ਿੰਗ ਕਰ ਲੈਣੀ ਹੈ। ਥੋੜਾ ਵਾਟਰ ਟੱਚ ਲੈ ਕੇ ਆਪਾਂ ਫੇਸ ਦੀ ਕਲੀਨਜ਼ਿੰਗ ਕਰ ਲੈਣੀ ਹੈ। ਤੇ ਆਪਾਂ ਤਿੰਨ ਚਾਰ ਮਿੰਟ ਕਲੀਨਜ਼ਿੰਗ ਦੀ ਮਸਾਜ ਕਰਨ ਤੋਂ ਬਾਅਦ ਇੱਥੇ ਆਪਾਂ ਕਲੀਨਜ਼ਿੰਗ ਨੂੰ ਸਪੰਜ ਗਿੱਲੀ ਕਰਕੇ ਫੇਸ ਨੂੰ ਕਲੀਨ ਕਰ ਲੈਣਾ। ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਟੋਨਿੰਗ। ਕਲੀਨਜ਼ਿੰਗ ਆਪਾਂ ਤੁਹਾਨੂੰ ਜਿਵੇਂ ਕਿ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ ਕਿਉਂ ਕਰਦੇ ਹਾਂ, ਕਿਉਂਕਿ ਆਪਣੀ ਸਕਿਨ ਤੇ ਜਿਹੜੀ ਡਸਟ ਤੇ ਡਰਟ ਹੁੰਦੀ ਹੈ। ਤੇ ਆਪਾਂ ਕਲੀਨਜ਼ਿੰਗ ਕਰ ਲਈ ਆ ਤੇ ਹੁਣ ਆਪਾਂ ਅੱਖਾਂ ਬੰਦ ਕਰਕੇ ਰੋਜ਼ ਵਾਟਰ ਜਾਂ ਟੋਨਰ ਜੋ ਵੀ ਤੁਹਾਡੇ ਕੋਲ ਹੈ ਉਹ ਆਪਾਂ ਫੇਸ ਤੇ ਅਪਲਾਈ ਕਰ ਲੈਣਾ ਹੈ। ਜੇਕਰ ਤੁਹਾਨੂੰ ਇਹ ਨਹੀਂ ਪਤਾ ਕਿ ਆਪਾਂ ਕਲੀਨਜ਼ਿੰਗ, ਟੋਨਰ ਜਾਂ ਮੋਇਸਚਰਾਈਜ਼ਰ ਕਿਉਂ ਲਗਾਉਂਦੇ ਆ, ਤਾਂ ਸੀ ਟੀ ਐਮ ਤੇ ਪ੍ਰੋਪਰ ਮੇਰੀ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ। ਤੁਸੀਂ ਮੇਰੀ ਵੀਡੀਓ ਉੱਥੇ ਦੇਖ ਕੇ ਤੇ ਤੁਹਾਨੂੰ ਚੰਗੀ ਤਰ੍ਹਾਂ ਨੌਲੇਜ ਮਿਲ ਜੂਗੀ ਕਿ ਆਪਾਂ ਸੀ ਟੀ ਐਮ ਕਿਉਂ ਕਰਦੇ ਹਾਂ। ਤੇ ਹੁਣ ਆਪਾਂ ਲਗਾ ਰਹੇ ਹਾਂ ਮੋਇਸਚਰਾਈਜ਼ਰ। ਥੋੜਾ ਗਰਮੀ ਦਾ ਮੌਸਮ ਆ ਤੇ ਥੋੜਾ ਆਪਾਂ ਘੱਟ ਹੀ ਅਪਲਾਈ ਕਰਾਂਗੇ, ਕਿਉਂਕਿ ਸਕਿਨ ਵੈਸੇ ਹੀ ਬਹੁਤ ਸਕਿਨ ਵਿੱਚ ਆਇਲ ਹੁੰਦਾ ਹੈ। ਤੇ ਸੀ ਟੀ ਐਮ ਦੀ ਡਿਟੇਲ ਜਿਹੜੀ ਆ ਉਹ ਤਾਂ ਤੁਸੀਂ ਦੂਸਰੀ ਵੀਡੀਓ 'ਚ ਦੇਖ ਲਿਓ, ਇਸ ਕਰਕੇ ਮੈਂ ਇੱਥੇ ਡਿਟੇਲ ਨਹੀਂ ਦੇ ਸਕਦੀ, ਕਿਉਂਕਿ ਅੱਜ ਆਪਾਂ ਮੇਨ ਫੋਕਸ ਜਿਹੜਾ ਮੇਕਅਪ ਤੇ ਕਰਨਾ ਹੈ, ਤੇ ਇਸ ਕਰਕੇ ਸੀ ਟੀ ਐਮ ਬਾਰੇ ਆਪਾਂ ਡਿਟੇਲ ਜਿਹੜੀ ਅੱਜ ਨਹੀਂ ਦੱਸਾਂਗੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਮੇਕਅਪ। ਤੇ ਹੁਣ ਆਪਾਂ ਇੱਥੇ ਸਵਿਸ ਬਿਊਟੀ ਦਾ ਜੈਲ ਲਾਈਨਰ ਲਿਆ ਹੈ ਤੇ ਇਹਦੇ ਨਾਲ ਮੈਂ ਬ੍ਰਸ਼ ਦੀ ਹੈਲਪ ਨਾਲ, ਇਹਦੇ ਨਾਲ ਹੀ ਬ੍ਰਸ਼ ਆਉਂਦਾ ਹੈ, ਤੇ ਮੈਂ ਆਈਬ੍ਰੋਜ਼ ਨੂੰ ਫਿਲ ਕਰੂੰਗੀ। ਮੇਰੀਆਂ ਜਿਹੜੀਆਂ ਆਈਬ੍ਰੋਜ਼ ਨੇ ਬਹੁਤ ਜ਼ਿਆਦਾ ਥਿਨ ਵੀ ਆ ਤੇ ਲਾਈਟ ਕਲਰ ਵੀ ਬਹੁਤ ਜ਼ਿਆਦਾ ਹੈ, ਤੇ ਇਸ ਕਰਕੇ ਮੈਂ ਥੋੜ੍ਹੀ ਜਿਹੀ ਸ਼ੇਪ ਦੇਣ ਲਈ ਸਵਿਸ ਬਿਊਟੀ ਦੇ ਜੈਲ ਲਾਈਨਰ ਨਾਲ ਥੋੜ੍ਹੀਆਂ ਆਈਬ੍ਰੋ ਨੂੰ ਡਾਰਕ ਕੀਤਾ।
ਇੱਥੇ ਆਪਾਂ ਮੇਬੀਲਿਨ ਦਾ ਕੰਸੀਲਰ ਲਿਆ ਹੈ ਤੇ ਇਸ ਤਰ੍ਹਾਂ ਓਪਨ ਹੁੰਦਾ, ਇਸ ਨੂੰ ਘੁਮਾ ਕੇ ਓਪਨ ਕਰ ਲੈਣਾ ਤੇ ਇਹਦੇ ਉੱਪਰ ਜਿਹੜਾ ਹੈ ਕੰਸੀਲਰ ਆ ਜਾਂਦਾ ਹੈ। ਤੇ ਆਈਸ ਦਾ ਮੇਕਅਪ ਕਰਨ ਤੋਂ ਪਹਿਲਾਂ ਆਪਾਂ ਬੇਸ ਤਿਆਰ ਕਰ ਲੈਣਾ ਹੈ ਤੇ ਆਪਾਂ ਇਸ ਤਰ੍ਹਾਂ ਲਗਾ ਕੇ ਕੰਸੀਲਰ ਨੂੰ ਤੇ ਸਪੰਜ ਨਾਲ ਡੈਪ ਡੈਪ ਕਰਕੇ ਕੰਸੀਲਰ ਨੂੰ ਆਪਾਂ ਸਮੱਜ ਕਰ ਲੈਣਾ ਚੰਗੀ ਤਰ੍ਹਾਂ। ਤੇ ਇਸੇ ਤਰ੍ਹਾਂ ਆਪਾਂ ਦੂਸਰੀ ਆਈ ਤੇ ਵੀ ਆਪਾਂ ਲਗਾ ਲੈਣਾ ਕੰਸੀਲਰ ਨੂੰ ਤੇ ਡੈਬ ਡੈਬ ਕਰਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਸਮੱਜ ਕਰ ਲੈਣਾ। ਤੇ ਇੱਥੇ ਆਪਾਂ ਲੂਜ਼ ਪਾਊਡਰ ਲੈ ਲਿਆ ਹੈ ਤੇ ਆਪਾਂ ਕੰਸੀਲਰ ਨੂੰ ਲੂਜ਼ ਪਾਊਡਰ ਨਾਲ ਕੰਸੀਲ ਕਰ ਦਾਂਗੇ। ਥੋੜਾ ਜਿਹਾ ਅਮਾਉਂਟ ਲੈ ਕੇ ਲਗਾ ਲੈਣਾ ਆਪਾਂ ਇਸ ਤਰ੍ਹਾਂ ਤੇ ਜਿਹੜਾ ਓਵਰ ਪ੍ਰੋਡਕਟ ਹੋਊਗਾ ਉਹਨੂੰ ਡਸਟ ਆਊਟ ਕਰ ਦੇਣਾ। ਬਾਕੀ ਆਪਾਂ ਬਿਨਾਂ ਕੋਈ ਕਰੀਜ਼ ਬਣੇ ਇਸ ਨੂੰ ਚੰਗੀ ਤਰ੍ਹਾਂ ਆਈਜ਼ ਦੇ ਵਿੱਚ ਅਬਜ਼ਰਵ ਕਰ ਦੇਣਾ। ਤੇ ਨਾਲ ਨਾਲ ਆਪਾਂ ਸਕਿਨ ਦੀ ਵੀ ਜਿਹੜੀ ਤਿਆਰੀ ਕਰ ਲੈਂਦੇ ਮੇਕਅਪ ਤੋਂ ਪਹਿਲਾਂ ਆਪਾਂ ਕੀ ਕੀ ਕਰਦੇ ਹਾਂ ਸਕਿਨ ਪ੍ਰੈਪ ਕਰਨ ਲਈ। ਇੱਥੇ ਮੈਂ ਫੇਸਸ ਕੈਨੇਡਾ ਦੀ ਪ੍ਰਾਈਮਰ ਲੈ ਲਿਆ ਹੈ ਤੇ ਮੈਂ ਥੋੜਾ ਜਿਹਾ ਪ੍ਰਾਈਮਰ ਲਾਉਂਗੀ। ਤੇ ਹੁਣ ਆਪਾਂ ਪ੍ਰਾਈਮਰ ਨੂੰ ਲਗਾਵਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜਾ ਪ੍ਰਾਈਮਰ ਹੁੰਦਾ ਇਹ ਆਪਣੇ ਸਕਿਨ ਨੂੰ ਪ੍ਰੈਪ ਕਰਦਾ ਮੇਕਅਪ ਲਈ, ਇੱਕ ਆਪਣੀ ਸਕਿਨ ਤੇ ਲੇਅਰ ਬਣਾਉਂਦਾ ਹੈ ਜਿਹਦੇ ਨਾਲ ਆਪਣਾ ਜਿਹੜਾ ਫਾਊਂਡੇਸ਼ਨ ਆ ਸਕਿਨ 'ਚ ਨਹੀਂ ਜਾਂਦਾ ਇਸ ਦੇ ਨਾਲ ਤੇ ਸਕਿਨ ਨੂੰ ਕੋਈ ਹਾਰਮ ਨਹੀਂ ਪਹੁੰਚਦਾ ਤੇ ਇਹ ਆਪਣੇ ਮੇਕਅਪ ਨੂੰ ਲੰਬੇ ਸਮੇਂ ਤੱਕ ਸਟੇ ਵੀ ਕਰਕੇ ਰੱਖਦਾ ਹੈ। ਤੇ ਹੁਣ ਆਪਾਂ ਆਈਸ ਮੇਕਅਪ ਸ਼ੁਰੂ ਕੀਤਾ ਹੈ। ਇੱਥੇ ਆਪਾਂ ਕਰੀਜ਼ ਲਾਈਨ ਬਣਾਵਾਂਗੇ। ਤੇ ਅੱਜ ਮੈਂ ਜਿਵੇਂ ਸਿੰਪਲ ਜਿਹਾ ਮੇਕਅਪ ਤੁਹਾਨੂੰ ਕਰਕੇ ਦਿਖਾਉਣ ਜਾ ਰਹੀ ਹਾਂ ਤੇ ਇਸ ਕਰਕੇ ਆਪਾਂ ਸਿੰਗਲ ਸ਼ੇਡ ਹੀ ਲੈਣੀ ਆ। ਇਸੇ ਕਲਰ ਦੀ ਮੈਂ ਕਰੀਜ਼ ਬਣਾ ਦੇਣੀ ਤੇ ਆਪਾਂ ਇਦਾਂ ਹੀ ਲਿਡ ਤੇ ਵੀ ਆਪਾਂ ਇਹੀ ਕਲਰ ਅਪਲਾਈ ਕਰ ਦੇਣਾ। ਤੇ ਇਸ ਤਰ੍ਹਾਂ ਆਪਾਂ ਹਲਕੇ ਹੱਥ ਨਾਲ ਥੋੜਾ ਥੋੜਾ ਬਰੱਸ਼ ਨੂੰ ਘੁਮਾਉਂਦੇ ਹੋਏ ਇਸ ਤਰ੍ਹਾਂ ਆਪਾਂ ਕਰੀਜ਼ ਬਣਾ ਲੈਣੀ ਹੈ ਸਭ ਤੋਂ ਪਹਿਲਾਂ। ਤੇ ਹੁਣ ਸੇਮ ਹੀ ਇੱਦਾਂ ਮੈਂ ਲਿਡ ਤੇ ਵੀ ਥੋੜਾ ਥੋੜਾ ਅਮਾਊਂਟ ਲੈ ਕੇ ਇਸ ਤਰ੍ਹਾਂ ਆਪਾਂ ਲਗਾ ਲੈਣਾ ਆਈਸ ਤੇ। ਤੇ ਦੂਸਰੀ ਆਈਸ ਤੇ ਵੀ ਸੇਮ ਹੀ ਮੈਂ ਕਰੀਜ਼ ਬਣਾ ਕੇ ਤੇ ਆਪਾਂ ਆਈ ਮੇਕਅਪ ਕਰਦੇ ਆ ਇੱਦਾਂ। ਤੇ ਇਦਾਂ ਆਪਾਂ ਦੋਨੋਂ ਆਈਸ ਤੇ ਸੇਮ ਕਲਰ ਲਗਾ ਲਿਆ ਹੈ। ਜੇ ਤੁਹਾਨੂੰ ਕੁਝ ਐਕਸਟਰਾ ਲੱਗੇ ਤਾਂ ਡਸਟ ਆਊਟ ਕਰ ਦਿਓ, ਵਰਨਾ ਲਗਭਗ ਸੇਮ ਹੀ ਹੈ ਦੇਖੋ। ਤੇ ਆਪਾਂ ਹੁਣ ਆਈ ਸ਼ੈਡੋ ਪੈਲਟ ਚੋਂ ਇਹ ਲਾਈਟ ਜਿਹਾ ਕਲਰ ਮੈਂ ਚੂਜ਼ ਕੀਤਾ ਸੀ। ਆਪਾਂ ਜ਼ਿਆਦਾ ਡਾਰਕ ਮੇਕਅਪ ਨਹੀਂ ਕਰਨਾ। ਤੇ ਹੁਣ ਇਹ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਕਰਕੇ ਦੱਸਦੇ ਹਾਂ ਬਾਕੀ ਮੇਕਅਪ। ਤੇ ਆਈਜ਼ ਦੇ ਮੇਕਅਪ ਦੇ ਨਾਲ ਨਾਲ ਆਪਾਂ ਫੇਸ ਦਾ ਵੀ ਕਰੀ ਜਾਂਦੇ ਆ। ਜਿਵੇਂ ਮੈਂ ਪ੍ਰਾਈਮਰ ਲਗਾ ਲਿਆ ਸੀ ਤੇ ਹੁਣ ਆਪਾਂ ਇੱਥੇ ਕਲਰ ਕਰੈਕਟਿੰਗ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਫੇਸ ਤੇ ਇਹ ਡਾਰਕ ਸਪੋਟਸ ਨੇ ਥੋੜੇ ਥੋੜੇ, ਜਿਹੜੇ ਆਈਜ਼ ਦੇ ਡਾਰਕ ਸਰਕਲ ਨੇ, ਤੇ ਇੱਥੇ ਵੀ ਥੋੜੇ ਥੋੜੇ ਸਪੋਟਸ ਨੇ ਛੋਟੇ ਛੋਟੇ, ਤੇ ਉਹਨਾਂ ਨੂੰ ਆਪਾਂ ਹਾਈਡ ਕਰਨ ਵਾਸਤੇ ਇਹ ਕਲਰ ਕਰੈਕਟਿੰਗ ਕਰਾਂਗੇ। ਇਹ ਕਲਰ ਹੁੰਦੇ ਆਪਣੇ ਸਕਿਨ ਈਵਨ ਲੁੱਕ ਦੇਣ ਵਾਸਤੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਡਾਰਕ ਸਰਕਲ ਜਿਹੜਾ ਹਾਈਡ ਕਰਨ ਵਾਸਤੇ ਇਹ ਵਾਲਾ ਕਲਰ ਇੱਥੇ ਆਪਾਂ ਡੈਬ ਡੈਬ ਕਰਕੇ ਲਗਾ ਲਵਾਂਗੇ। ਤੇ ਸੇਮ ਦੂਸਰੀ ਆਈਸ ਦੇ ਅੰਡਰ ਵੀ। ਇੱਥੇ ਮੈਂ ਥੋੜਾ ਇਹ ਵਾਲਾ ਕਲਰ ਜਿਹੜਾ ਆਪਦਾ ਡਾਰਕ ਸਪੋਟ ਛੁਪਾਉਣ ਵਾਸਤੇ ਕਲਰ ਯੂਜ਼ ਕਰੂੰਗੀ। ਇਹਦੇ ਨਾਲ ਮੇਰੀ ਸਕਿਨ ਦਾ ਜਿਹੜਾ ਰਲਦਾ ਮਿਲਦਾ ਜਿਹੜਾ ਕਲਰ ਹੋ ਜਾਏਗਾ ਤੇ ਮੇਰੀ ਸਕਿਨ ਇਵਨ ਲੱਗਣ ਲੱਗ ਜਾਏਗੀ। ਤੇ ਥੋੜੇ ਥੋੜੇ ਸਪੋਟਸ ਮੇਰੇ ਇੱਥੇ ਵੀ ਆ ਛੋਟੇ ਛੋਟੇ, ਤੇ ਉਹਨਾਂ ਨੂੰ ਹਾਈਡ ਕਰਨ ਵਾਸਤੇ ਜਿਹੜਾ ਇਹ ਵਾਲਾ ਕਲਰ ਕਰੈਕਟਰ ਜਿਹੜਾ ਮੈਂ ਯੂਜ਼ ਕਰਕੇ ਫੇਸ ਨੂੰ ਇਵਨ ਕਰ ਲਵਾਂਗੀ। ਇਹਨੂੰ ਆਪਾਂ ਬਲੈਂਡਰ ਨਾਲ ਵੀ ਕਰ ਸਕਦੇ ਹਾਂ ਤੇ ਆਪਾਂ ਫਿੰਗਰ ਨਾਲ ਵੀ ਇਸ ਤਰ੍ਹਾਂ ਡੈਬ ਡੈਬ ਕਰਕੇ ਬਲੈਂਡ ਕਰ ਸਕਦੇ ਹਾਂ। ਤੇ ਇਹਨੂੰ ਥੋੜਾ ਟਾਈਮ ਰੁਕਣ ਤੋਂ ਬਾਅਦ ਫਿਰ ਆਪਾਂ ਫਾਊਂਡੇਸ਼ਨ ਲਗਾਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਕੀ ਆ, ਜਿਹੜਾ ਆਈਜ਼ ਦਾ ਮੇਕਅਪ ਵੀ ਕੰਪਲੀਟ ਕਰ ਲਵਾਂਗੇ।
ਹੂੰ ਤੇ ਇੱਥੇ ਆਪਾਂ ਲਾਈਨਰ ਦੀ ਜਗ੍ਹਾ ਤੇ ਮੈਂ ਪੈਲਟ ਚੋਂ ਹੀ ਬਲੈਕ ਕਲਰ ਲੈ ਲਿਆ ਹੈ। ਤੇ ਥੋੜਾ ਜਿਹਾ ਆਪਾਂ ਜਿੱਥੇ ਲਾਈਨਰ ਲਗਾਉਣੇ ਆ, ਇੰਨੀ ਕੁ ਜਗ੍ਹਾ ਤੇ ਆਪਾਂ ਕਲਰ ਹੀ ਮੈਂ ਸਮੱਜ ਕਰ ਦਿੱਤਾ ਹੈ, ਕਿਉਂਕਿ ਮੇਰੀਆਂ ਆਈਜ਼ ਛੋਟੀਆਂ ਤੇ ਉਹਨਾਂ ਨੂੰ ਥੋੜਾ ਬਰੋਡ ਦਿਖਾਉਣ ਲਈ ਮੈਂ ਜ਼ਿਆਦਾਤਰ ਇਹੀ ਲਗਾਉਣਾ ਪਸੰਦ ਕਰਦੀ ਹਾਂ। ਇਹਨਾਂ ਨਾਲ ਆਈਸ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ। ਤੇ ਸੇਮ ਹੀ ਦੂਸਰੀ ਅੱਖ ਤੇ ਵੀ ਮੈਂ ਕਰ ਲੈਣਾ। ਮੈਂ ਲਿਕੁਇਡ ਲਾਈਨਰ ਨਹੀਂ ਲਗਾਇਆ। ਤੇ ਇੱਥੇ ਇਦਾਂ ਕਰਕੇ ਆਪਾਂ ਤੇ ਇੱਥੇ ਆਪਾਂ ਫੇਸਿਸ ਕੈਨੇਡਾ ਦਾ ਕੱਜਲ ਲੈ ਲਿਆ ਤੇ ਹੁਣ ਆਪਾਂ ਕੱਜਲ ਨੂੰ ਅਪਲਾਈ ਕਰਾਂਗੇ। ਮੈਨੂੰ ਕੱਜਲ ਪਰਸਨਲੀ ਵੀ ਬਹੁਤ ਪਸੰਦ ਆ। ਮੈਂ ਜ਼ਿਆਦਾ ਮੇਕਅਪ ਨਾ ਕਰਾਂ ਤਾਂ ਬਸ ਕੱਜਲ ਤੇ ਮੋਇਸਚਰਾਈਜ਼ਰ ਲਗਾ ਕੇ ਲਿਪਸਟਿਕ ਡੇਲੀ ਅਪਲਾਈ ਕਰ ਲੈਂਦੀ ਹਾਂ। ਇੰਨੇ ਨਾਲ ਹੀ ਮੇਰੀ ਮੇਰੀ ਆਈਸ ਥੋੜ੍ਹੀਆਂ ਛੋਟੀਆਂ ਤੇ ਕੱਜਲ ਲਾਉਣ ਨਾਲ ਥੋੜ੍ਹੀਆਂ ਬਰੋਡ ਲੁੱਕ ਆਉਂਦੀ ਹੈ ਤੇ ਆਈਸ ਸੋਹਣੀਆਂ ਲੱਗਦੀਆਂ। ਤੇ ਇੱਥੇ ਮੈਂ ਹੁਣ ਮੈਕ ਦਾ ਫਾਊਂਡੇਸ਼ਨ ਲਿਆ ਏ ਤੇ ਆਪਾਂ ਇਹ ਮੈਟ ਹੁੰਦਾ, ਥੋੜਾ ਜਲਦੀ ਜਲਦੀ ਲਗਾ ਕੇ ਤੇ ਆਪਾਂ ਨਾਲ ਹੀ ਬਲੈਂਡਰ ਨਾਲ ਬਲੈਂਡ ਕਰ ਲੈਣਾ ਹੁੰਦਾ ਹੈ। ਤੇ ਚਲੋ ਆਪਾਂ ਲਗਾਉਨੇ ਆ। ਤੇ ਮੈਂ ਥੋੜੀ ਜਿਹੀ ਅਮਾਉਂਟ ਲੈ ਲਈ ਆ, ਕਿਉਂਕਿ ਅੱਜ ਆਪਾਂ Simple makeup ਕਰਨ ਜਾ ਰਹੇ ਆ, ਜ਼ਿਆਦਾ ਹੈਵੀ ਨਹੀਂ ਕਰਨਾ। ਤੇ ਜੇ ਤੁਸੀਂ ਚਾਹੋ ਤਾਂ ਜਿਵੇਂ ਸਟ੍ਰੋਬ ਕਰੀਮ ਥੋੜੀ ਜਿਹੀ, ਮੈਂ ਸਟ੍ਰੋਬ ਕਰੀਮ ਵੀ ਇਹਦੇ 'ਚ ਮਿਕਸ ਕਰ ਲੈਂਦੀ, ਇਹਦੇ ਨਾਲ ਥੋੜੀ ਸ਼ਾਈਨ ਆ ਜਾਂਦੀ ਹੈ। ਇਹ ਆਪਣਾ ਫਾਊਂਡੇਸ਼ਨ ਮੈਟ ਆ, ਇਸ ਕਰਕੇ ਥੋੜਾ ਸ਼ਾਈਨ ਵਾਸਤੇ ਮੈਂ ਸਟ੍ਰੋਬ ਕਰੀਮ ਵਿੱਚ ਐਡ ਕਰ ਲਈ ਆ। ਅੱਜ ਆਪਾਂ ਮੇਕਅਪ 'ਚ ਜ਼ਿਆਦਾ ਡੂੰਘਾਈ 'ਚ ਨਹੀਂ ਜਾਵਾਂਗੇ, ਜ਼ਿਆਦਾ ਨਹੀਂ ਕਰਾਂਗੇ ਕੁਝ ਵੀ, ਬਸ ਆਪਾਂ ਨਾਰਮਲ ਮੇਕਅਪ ਹੀ ਕੀਤਾ ਹੈ। ਤੇ ਬਾਕੀ ਜੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗਦੀ ਆ, ਤੁਹਾਨੂੰ ਮੇਰਾ ਦੱਸਣ ਦਾ ਤਰੀਕਾ ਕਿਵੇਂ ਦਾ ਲੱਗਦਾ ਹੈ, ਜੇਕਰ ਵਧੀਆ ਲੱਗੂਗਾ ਤੇ ਤੁਸੀਂ ਮੈਨੂੰ ਦੱਸਿਓ ਪਲੀਜ਼ ਕਮੈਂਟਾਂ ਵਿੱਚ। ਤੇ ਮੈਂ ਨੈਕਸਟ ਵਾਲੀ ਵੀਡੀਓ ਦੇ ਵਿੱਚ ਫਿਰ ਪਾਰਟੀ ਮੇਕਅਪ, ਬ੍ਰਾਈਡਲ ਮੇਕਅਪ, ਹਰ ਤਰ੍ਹਾਂ ਦਾ ਆਈਸ ਮੇਕਅਪ ਦੇ ਨਾਲ ਫੇਸ ਦੇ ਜਿਹੜੇ ਮੇਕਅਪ ਤੁਹਾਡੇ ਲਈ ਲੈ ਕੇ ਆਉਂਗੀ। ਤੇ ਬਿਊਟੀ ਬਲੈਂਡਰ ਦੀ ਹੈਲਪ ਨਾਲ ਆਪਾਂ ਡੈਪ ਡੈਪ ਕਰਕੇ ਇਹਨੂੰ ਇਸ ਤਰ੍ਹਾਂ ਸਕਿਨ ਦੇ ਵਿੱਚ ਸਮੱਜ ਕਰ ਲੈਣਾ। ਦੇਖ ਸਕਦੇ ਹੋ ਤੁਸੀਂ ਮੇਰੀ ਸਕਿਨ ਦੀ ਸ਼ਾਈਨ।
ਸੇਮ ਹੀ ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੇ ਵੀ ਇਸ ਨੂੰ ਨਾਲ ਦੀ ਨਾਲ ਲਾਉਂਦੇ ਸਾਰ ਹੀ ਆਪਾਂ ਡੈਪ ਡੈਪ ਕਰਕੇ ਇਸ ਤਰ੍ਹਾਂ ਸਮੱਜ ਕਰ ਲੈਣਾ, ਕਿਉਂਕਿ ਥੋੜ੍ਹਾ ਜਿਹਾ ਮੈਟ ਲੁੱਕ ਆ ਤੇ ਇਹ ਜਲਦੀ ਡਰਾਈ ਹੋ ਜਾਂਦਾ ਹੈ। ਇਸ ਕਰਕੇ ਆਪਾਂ ਨਾਲ ਦੀ ਨਾਲ ਹੀ ਆਬਜ਼ਰਵ ਕਰ ਲਾਂਗੇ ਇਸ ਨੂੰ। ਜਿਵੇਂ ਹੁਣ ਗਰਮੀਆਂ ਦਾ ਮੌਸਮ ਆ, ਤੇ ਜਿਹੜਾ ਗਰਮੀਆਂ ਦੇ ਮੌਸਮ 'ਚ ਤਾਂ ਮੈਟ ਜਿਹੜਾ ਫਾਊਂਡੇਸ਼ਨ ਆ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ ਹੈ, ਕਿਉਂਕਿ ਆਲਮੋਸਟ ਜਿਹੜੇ ਡਰਾਈ ਸਕਿਨ ਵਾਲੇ ਵੀ ਹੁੰਦੇ ਆ, ਉਹਨਾਂ ਨੂੰ ਵੀ ਗਰਮੀਆਂ ਵਿੱਚ ਸਕਿਨ ਥੋੜ੍ਹੀ ਪਸੀਨੇ ਦੇ ਕਰਕੇ ਓਇਲੀ ਓਇਲੀ ਹੋ ਹੀ ਜਾਂਦੀ ਹੈ। ਇਸ ਕਰਕੇ ਇਹ ਵਾਲਾ ਜਿਹੜਾ ਫਾਊਂਡੇਸ਼ਨ ਆ, ਇਹ ਸਟੇ ਵੀ ਜ਼ਿਆਦਾ ਕਰਦਾ ਹੈ ਤੇ ਇਹਦੇ ਨਾਲ ਲੁੱਕ ਵੀ ਬਹੁਤ ਵਧੀਆ ਆਉਂਦੀ ਆ। ਤੇ ਇੱਥੇ ਹੁਣ ਆਪਾਂ ਫਾਊਂਡੇਸ਼ਨ ਲਗਾਉਣ ਤੋਂ ਬਾਅਦ ਲਿਪਸਟਿਕ ਲਗਾਵਾਂਗੇ। ਇੱਥੇ ਕਿ ਮੈਨੂੰ ਵਾਇਸ ਓਵਰ ਕਰਨਾ ਪੈ ਗਿਆ ਰਿਹਾ ਹੈ, ਕਿਉਂਕਿ ਮੇਰੀ ਆਵਾਜ਼ ਕੱਟੀ ਗਈ ਸੀ ਤੇ ਮੈਨੂੰ ਪਤਾ ਨਹੀਂ ਲੱਗਾ, ਤੇ ਹੁਣ ਮੈਂ ਸੋਚਿਆ ਫਿਰ ਵਾਇਸ ਓਵਰ ਕਰਕੇ ਤੁਹਾਨੂੰ ਦੱਸ ਦੇਵਾਂ। ਤੁਹਾਨੂੰ ਲੱਗੇਗਾ ਕਿ ਮੈਂ ਬੋਲ ਰਹੀ ਹਾਂ ਪਰ ਆਵਾਜ਼ ਮੈਚ ਨਹੀਂ ਕਰ ਰਹੀ, ਉਹ ਇਹੀ ਗੱਲ ਆ। ਤੇ ਇਸ ਕਰਕੇ ਹੁਣ ਮੈਂ ਦੁਬਾਰਾ ਤੋਂ ਇੱਥੇ ਰਿਕਾਰਡਿੰਗ ਕੀਤੀ ਆ ਆਵਾਜ਼ ਦੀ। ਤੇ ਆਪਾਂ ਲਿਪਸਟਿਕ ਲਗਾ ਲਈ ਹੈ ਤੇ ਲਾਸਟ ਤੇ ਮੈਂ ਮਸਕਾਰਾ ਅਪਲਾਈ ਕੀਤਾ ਹੈ। ਮਸਕਾਰੇ ਨਾਲ ਮਤਲਬ ਬਹੁਤ ਫਰਕ ਪੈਂਦਾ ਹੈ, ਜਿਹੜੀਆਂ ਆਪਣੀਆਂ ਲੈਸ਼ਸ ਆ, ਇਹ ਬਹੁਤ ਸੋਹਣੀ ਲੁੱਕ ਆਉਂਦੀ ਲੈਸ਼ਸ ਦੀ। ਆਪਾਂ ਇਹ ਮੇਰੀਆਂ ਆਪਣੀਆਂ ਹੀ ਲੈਸ਼ਸ ਨੇ, ਮੈਂ ਫਾਲਸ ਲੈਸ਼ਸ ਨਹੀਂ ਲਗਾਈਆਂ, ਤੇ ਇਹਦੇ ਨਾਲ ਆਈਸ ਮੇਕਅਪ ਬਹੁਤ ਸੋਹਣਾ ਲੱਗਦਾ ਹੈ। ਤੇ ਮਸਕਾਰਾ ਲਗਾਉਣ ਤੋਂ ਬਾਅਦ ਇੱਥੇ ਮੈਂ ਸ਼ੂਗਰ ਦਾ ਬਲਸ਼ ਲਿਆ। ਇਹਦੇ ਵਿੱਚ ਬਲਸ਼, ਹਾਈਲਾਈਟਰ ਤੇ ਕੰਟੋਰ ਤਿੰਨੇ ਚੀਜ਼ਾਂ ਹੈ, ਤੇ ਆਪਾਂ ਕੰਟੋਰ ਤੇ ਹਾਈਲਾਈਟਰ ਤਾਂ ਯੂਜ਼ ਨਹੀਂ ਕੀਤਾ, ਪਰ ਇੱਥੇ ਆਪਾਂ ਇਕੱਲਾ ਬਲਸ਼ ਯੂਜ਼ ਕਰਾਂਗੇ। ਤੇ ਬਲਸ਼ ਆਪਾਂ ਇਸ ਤਰ੍ਹਾਂ ਲੈ ਕੇ ਚੀਕਸ ਏਰੀਏ ਨੂੰ ਥੋੜ੍ਹਾ ਥੋੜ੍ਹਾ ਪ੍ਰੋਡਕਟ ਲੈ ਕੇ ਇਸ ਤਰ੍ਹਾਂ ਸਮੱਜ ਕਰਨਾ।
ਇੱਥੇ ਸਿੰਪਲ ਲੁੱਕ ਰੱਖਣ ਕਰਕੇ ਮੈਂ ਕੰਟੋਰ ਹਾਈਲਾਈਟ ਨਹੀਂ ਕੀਤਾ ਤੇ ਇਕੱਲਾ ਬਲਸ਼ ਕਰਕੇ ਫਾਈਨਲ ਕਰ ਦਿੱਤਾ ਹੈ। ਤੇ ਜਿਵੇਂ ਨਾਰਮਲ ਆਪਾਂ ਘਰ ਦੇ ਵਿੱਚ ਕੀ ਕਰਦੇ ਹਾਂ, ਇਸ ਤਰ੍ਹਾਂ ਫਾਊਂਡੇਸ਼ਨ ਲਗਾ ਕੇ, ਥੋੜਾ ਆਈਸ ਮੇਕਅਪ ਕਰਕੇ, ਲਿਪਸਟਿਕ ਲਗਾ ਕੇ ਤੇ ਆਪਦੇ ਕੰਮ ਤੇ ਜਾ ਸਕਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਬਲਸ਼ ਵੀ ਕਰ ਲਿਆ ਹੈ ਹੁਣ।
ਤੇ ਇਹ ਸਾਡੀ ਅੱਜ ਦੇ ਮੇਕਅਪ ਦੀ ਫਾਈਨਲ ਲੁੱਕ। ਤੇ ਮੈਨੂੰ ਹੁਣ ਮੇਕਅਪ ਕੀਤੇ ਆ ਅੱਧਾ ਕੁ ਘੰਟਾ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਜਿਹੜੀ ਵੀਡੀਓ ਪਸੰਦ ਆਏਗੀ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ। ਤੇ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ 'ਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਅੱਜ ਤਾਂ ਸਿੰਪਲ ਹੀ ਮੇਕਅਪ ਲੁੱਕ ਕ੍ਰੀਏਟ ਕੀਤਾ ਸੀ, ਤੇ ਅਗਲੀ ਵੀਡੀਓ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਆਈਸ ਮੇਕਅਪ ਲੈ ਕੇ ਨਾਲ ਆਪਾਂ ਜਿਹੜਾ ਬੇਸ ਵੀ ਅਲੱਗ-ਅਲੱਗ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਾਈਦਾ, ਕਿਸ ਤਰ੍ਹਾਂ ਦੀ ਸਕਿਨ ਤੇ ਕਿਹੜੇ ਬੇਸ ਜਾਂਦੇ ਆ। ਤੇ ਜੇਕਰ ਤੁਸੀਂ ਮੇਰੀਆਂ ਸਾਰੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਮੇਰੇ ਚੈਨਲ ਨੂੰ ਬੈਲ ਆਈਕਨ ਦਬਾ ਦਿਓ ਤੇ ਮੇਰੀਆਂ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ। ਤੇ ਤੁਸੀਂ ਇਸੇ ਤਰ੍ਹਾਂ ਹੀ ਮੈਨੂੰ ਵੀਡੀਓਜ਼ ਨੂੰ ਪਿਆਰ ਦਿੰਦੇ ਰਹਿਣਾ ਤੇ ਮੈਂ ਵੀ ਤੁਹਾਡੇ ਲਈ ਵੀਡੀਓਜ਼ ਬਣਾਉਂਦੀ ਰਹੂੰਗੀ। ਤੇ ਅੱਜ ਮੈਨੂੰ ਦਿਓ ਇਜਾਜ਼ਤ, ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਨਵੇਂ ਟੌਪਿਕ ਤੇ, ਤੇ ਮਿਲਦੇ ਹਾਂ ਫਿਰ। ਸਤਿ ਸ਼੍ਰੀ ਅਕਾਲ।